Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਪੀਰ ਬਾਬਾ ਕਾਲੂ ਦਾਸ ਜੀ ਦੀ ਦਰਗਾਹ ਤੇ ਪਿੰਡ ਚੱਕ ਘੁਬਾਇਆ ਲਗਾਇਆ ਗਿਆ ਸਾਲਾਨਾ ਮੇਲਾ। ਮੇਲੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਸੇਵਾਦਾਰਾਂ ਵੱਲੋਂ ਮੇਲੇ ਵਿੱਚ ਆਉਣ ਵਾਲੀਆਂ ਸੰਗਤਾਂ ਲਈ ਲੰਗਰ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਇੰਤਜ਼ਾਮ ਕੀਤਾ ਗਿਆ। ਸੇਵਾਦਾਰਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਸ ਵਾਰ ਪਿੰਡ ਵਿੱਚ ਕੁਝ ਦੁਰਘਟਨਾ ਹੋਣ ਕਰਕੇ ਮੇਲੇ ਵਿੱਚ ਕੋਈ ਖਾਸ ਪ੍ਰਬੰਧ ਨਹੀਂ ਕਰ ਸਕੇ, ਪਰ ਅਗਲੀ ਵਾਰ ਬਹੁਤ ਹੀ ਵਧੀਆ ਤਰੀਕੇ ਨਾਲ ਸਿੰਗਰ ਅਤੇ ਕਬੱਡੀਆਂ ਦੇ ਪ੍ਰੋਗਰਾਮ ਕਰਵਾਏ ਜਾਣਗੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਅੱਜ ਦੇ ਮੇਲੇ ਬਾਰੇ ਜਾਣਕਾਰੀ ਦਿਓ।
ਅੱਜ ਦੇ ਮੇਲੇ ਦੇ ਸ਼ੌਕ ਜੀ, ਸਾਡੇ ਪਿੰਡ ਘੁਬਾਇਆ ਦੇ ਵਿੱਚ ਹਰ ਸਾਲ ਬਾਬਾ ਕਾਲੂ ਦਾਸ ਜੀ, ਬਾਬਾ ਸਾਹਿਬ ਸਿੰਘ ਜੀ, ਬਾਬਾ ਕਰਮਦੀਨ ਜੀ ਅਤੇ ਮੁਹੰਮਦ ਸਦੀਕ ਦੀ ਸਮਾਧ ਤੇ ਸਾਲਾਨਾ ਮੇਲਾ ਲੱਗਦਾ ਹੈ। ਉਸੇ ਤਹਿਤ ਹੀ ਅੱਜ ਪਿੰਡ ਦੀ ਸਾਰੀ ਸੰਗਤ ਨੇ, ਸਮੂਹ ਸੇਵਾਦਾਰਾਂ ਨੇ, ਬਾਬਾ ਕਾਲੂ ਦਾਸ ਸਮਾਧ ਦੇ ਮੁੱਖ ਸੇਵਾਦਾਰ ਬਾਬਾ ਗੁਰਮੀਤ ਸਿੰਘ, ਸਾਡੇ ਸਰਪੰਚ ਸਾਹਿਬ ਖੜੇ ਨੇ ਘੁਬਾਏ ਦੇ, ਸਾਰੀ ਪੰਚਾਇਤ ਖੜੀ ਹੈ, ਸਮੂਹ ਮੈਂਬਰ ਖੜੇ ਨੇ। ਬਹੁਤ ਵਧੀਆ ਸ਼ਰਧਾ ਤੇ ਭਾਵਨਾ ਨਾਲ ਇਹ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ। ਉਸੇ ਸ਼ਰਧਾ ਨੂੰ ਮੁੱਖ ਰੱਖਦਿਆਂ ਅੱਜ ਵੀ ਸਾਰੇ ਸੇਵਾਦਾਰਾਂ ਵੱਲੋਂ ਲੰਗਰ ਲਗਾਇਆ ਗਿਆ ਤੇ ਸਾਰੀਆਂ ਸੰਗਤਾਂ ਉਸ ਲੰਗਰ ਦਾ ਆਨੰਦ ਮਾਣ ਰਹੀਆਂ ਤੇ ਬਾਬਾ ਜੀ ਦਾ ਆਸ਼ੀਰਵਾਦ ਕਰ ਰਹੀਆਂ। ਅਸੀਂ ਸਾਰੇ ਮਿਲ ਕੇ ਪੀਰਾਂ ਫਕੀਰਾਂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਨਗਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣਾ ਕੇ ਰੱਖਣ ਅਤੇ ਆਪਣਾ ਆਸ਼ੀਰਵਾਦ ਸਾਰਿਆਂ ਤੇ ਬਣਾ ਕੇ ਰੱਖਣ, ਤਾਂ ਜੋ ਸਾਡੇ ਨਗਰ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇ।
ਬੜਾ ਵੱਡਾ ਉਪਰਾਲਾ ਹੁੰਦਾ ਜਿਹੜਾ ਇਹ ਮੇਲੇ ਕਰਾਉਣਾ, ਬੜੇ ਖਰਚੇ ਵੀ ਆਉਂਦੇ ਨੇ, ਤਾਂ ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ ਪਿੰਡ ਵਾਸੀਆਂ ਦਾ?
ਬਹੁਤ ਵਧੀਆ ਜੀ, ਸਾਰੇ ਪਿੰਡ ਦਾ ਬਹੁਤ ਵਧੀਆ ਸਹਿਯੋਗ ਹੈ। ਹਰ ਇੱਕ ਪਿੰਡ ਦੀ ਸੰਗਤ ਵੱਧ ਚੜ੍ਹ ਕੇ ਇਸ ਮੇਲੇ ਦੇ ਵਿੱਚ ਸਹਿਯੋਗ ਕਰਦੀ ਹੈ ਅਤੇ ਸਾਰਾ ਉਪਰਾਲਾ ਇਸ ਮੁਹੰਮਦ ਸਦੀਕ ਜਾਂ ਬਾਬਾ ਕਾਲੂ ਦਾਸ ਜੀ ਦੇ ਦਰਗਾਹ ਦੇ ਸੇਵਾਦਾਰਾਂ ਵੱਲੋਂ ਨਿਭਾਇਆ ਜਾਂਦਾ ਬਖੂਬੀ ਦੇ ਨਾਲ। ਸਾਡੇ ਸਾਰੇ ਹੀ ਸੇਵਾਦਾਰ ਨੌਜਵਾਨ ਨੇ, ਵਿੱਚ ਸਾਰਾ ਪਿੰਡ ਹੀ ਇਹਨਾਂ ਦੀ ਮਦਦ ਕਰਦਾ ਹੈ। ਤਾਂ ਮੈਂ ਪਿੰਡ ਵਾਲਿਆਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਸਾਰੇ ਰਲ ਮਿਲ ਕੇ ਇਕਜੁੱਟਤਾ ਦੇ ਨਾਲ ਰਾਜਨੀਤੀ ਨੂੰ ਇੱਕ ਪਾਸੇ ਰੱਖ ਕੇ ਸਾਰੇ ਮੇਲਿਆਂ ਦੇ ਵਿੱਚ ਆਪਣੀ ਸ਼ਰਧਾ ਨਿਭਾ ਕੇ ਇਹਨਾਂ ਸੇਵਾਦਾਰਾਂ ਦਾ ਸਾਥ ਦੇਣਾ ਚਾਹੀਦਾ ਹੈ ਜੋ ਸੇਵਾ ਨੂੰ ਨਿਭਾ ਰਹੇ ਨੇ।
ਇਸ ਤੋਂ ਇਲਾਵਾ ਕੋਈ ਸੱਭਿਆਚਾਰਕ ਪ੍ਰੋਗਰਾਮ ਵੀ ਇਸ ਮੇਲੇ ਵਿੱਚ ਕਰਵਾਇਆ ਗਿਆ?
ਸੱਭਿਆਚਾਰਕ ਹਰ ਵਾਰ ਕਰਾਉਂਦੇ ਸੀ ਜੀ। ਇਸ ਵਾਰ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਅਣਹੋਣੀ ਹੋਈ ਹੈ, ਜਿਸ ਦਾ ਸਾਰੇ ਪਿੰਡ ਨੂੰ ਬਹੁਤ ਦੁੱਖ ਹੈ ਤੇ ਬਹੁਤ ਸੋਗ ਮਨਾਇਆ ਗਿਆ ਪਿਛਲੇ ਦਿਨੀਂ। ਇਸ ਕਰਕੇ ਇਸ ਵਾਰ ਅਸੀਂ ਕੋਈ ਵੀ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਕਬੱਡੀ ਜਾਂ ਕੋਈ ਵੀ ਟੂਰਨਾਮੈਂਟ ਨਹੀਂ ਕਰਾਇਆ। ਤੇ ਮਹਾਰਾਜ ਸੁੱਖ ਰੱਖੇ, ਅਗਲੇ ਸਾਲ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਕਲਾਕਾਰ ਵੀ ਆਣਗੇ ਤੇ ਸੱਭਿਆਚਾਰਕ ਪ੍ਰੋਗਰਾਮ ਵੀ ਹੋਣਗੇ ਤੇ ਕਬੱਡੀ ਟੂਰਨਾਮੈਂਟ ਵੀ ਕਰਾਏ ਜਾਣਗੇ।
ਇਸ ਵੇਲੇ ਸੰਗਤਾਂ ਨੂੰ ਕੀ ਸਹਿਯੋਗ ਜਾਂ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹ ਸੰਦੇਸ਼ ਹੈ ਜੀ, ਇਕਜੁੱਟਤਾ ਬਣਾ ਕੇ ਰੱਖੋ ਜੀ, ਪ੍ਰੇਮ ਪਿਆਰ ਵਧਾਓ ਪਿੰਡ ਦੇ ਵਿੱਚ ਰਾਜਨੀਤੀ ਨੂੰ ਇੱਕ ਪਾਸੇ ਰੱਖ ਕੇ, ਅਤੇ ਮੇਰੀ ਉਸ ਰਾਜਨੀਤਿਕ ਲੋਕਾਂ ਨੂੰ ਵੀ ਅਪੀਲ ਹੈ ਕਿ ਜਦੋਂ ਵੀ ਇਹ ਪੀਰਾਂ ਫਕੀਰਾਂ ਦੇ ਮੇਲੇ ਲੱਗਦੇ ਨੇ, ਸਾਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ। ਸਾਰਿਆਂ ਨੂੰ ਇਕਜੁੱਟ ਹੋ ਕੇ ਸਾਰੇ ਮੇਲਿਆਂ ਦੇ ਵਿੱਚ ਹੀ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ। ਆਹੀ ਬੇਨਤੀ ਹੈ।
ਠੀਕ।
ਧੰਨਵਾਦ ਜੀ।
ਠੀਕ।